ਅਜੀ ਖੰਨਾਪੋਲੇ ਸਵਲ ਨੂੰ ਇੱਕ ਵਾਕ ਐਂਡ ਮੈਰਾਥਨ ਆਰਗੇਨਾਈਜ਼ ਕੀਤਾ ਗਿਆ ਸੀਗਾ ਸਮਰਾਲਾ ਸਬਡਿਵੀਜ਼ਨ ਚ ਤੇ ਜਿਹੜਾ 26 ਜੂਨ ਇੰਟਰਨੈਸ਼ਨਲ ਡੇ ਅਗੇਂਸ ਡਰਗ ਅਬਯੂਜ਼ ਅਰ ਰੈਲਿਸਟ ਟ੍ਰਾਫਿਕਿੰਗ ਹੁੰਦਾ ਹੈ ਉਹਦੇ ਉਹਨੂੰ ਤੇ ਅੰਝ ਰੱਖਦੇ ਹੋ ਇਹਨਾਂ ਦੋਨਾਂ ਮੁੱਦਿਆਂ ਦੀ ਅਵੇਅਰਲੈਸ ਅਵੇਅਰਨੈਸ ਲਈ ਅਸੀਂ ਇਹ ਇਨੀਸ਼ੀਏਟਿਵ ਲੈ ਲੇਤਾ ਸੀਗਾ ਜਿਹੜੇ ਜੇ ਸਾਡੇ ਖੰਨਾਪੋਲੇ ਸੇ ਆਫੀਸਰਸ ਮੁਲਾਜ਼ਮ ਤੇ ਨਾਲ ਜਿਹੜੇ ਪ੍ਰਾਈਵੇਟ ਐਨਜੀਓ ਸਾਨੂੰ ਇਹਦੇ ਨਾਲ ਸਪੋਰਟ ਕਰਨਾ ਚਾਹੁੰਦੇ ਸੀ ਤੇ ਛੋਟੇ ਬੱਚੇ ਵੀ ਇਹਨਾਂ ਸਾਰਿਆਂ ਨੇ अराउंड ਸਵਾ 100 ਫੋਨਗੇ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ पांच किलोमीटर की जी येगी वॉक या रन जो भी तुसी करना चाहते हो इस एक फिटनेस इनिशिएटिव भी हो जाए सान भी पोलिसिंग च सारे बिजी रहें कुछ रिफ्रैशिंग हो, so, आ, हो है सो बेसिकली यही सापज सारी जी मानयोग सी एम पाब और डी जी पीब वालों जी सूँ हदायत है कि नशे के खिलाफ साड़ी काफ़ी ड्राइव चल रही है उसे भी एक एक अवेयरनेस का इनिशिएटिव है जी कि एक पास असि एनफोर्समेंट कर रहे हैं तो हम साटी फो फोर फीचर भी चल रहे इसी तरह एक अवेयरनैस ਦੀ ਐਂਗਲ ਤੋਂ ਅਸੀਂ ਅੱਜ ਵਾਕ ਐਂਡ ਰਨ ਕਰਾਇਆ ਸੀ ਸੜੀ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਹੈ ਹਰ ਲੈਵਲ ਤੇ ਹੈ ਫਰਮੇ ਪੁਆਇੰਟ ਆਫ ਸੇਲ ਜਿਹੜੇ ਡਰਗ ਫੈਡਲਰਸ ਹੁੰਦੇ ਆ ਜਿਹੜੇ ਛੋਟੇ ਲੈਵਲ ਤੇ ਛੋਟੀ ਕੁਆਂਟੀਟੀ ਦਾ ਵੀ ਨਸ਼ਾ ਵੇਚਦੇ ਨੇ ਨਾਲ ਨਾਲ ਜਿਹੜੇ ਵੱਡੇ ਜਿਹਨੂੰ 빅 ਫਿਸ਼ ਕਹਿੰਦੇ ਹਰ ਪਾਸੇ ਹੀ ਸਾਡਾ ਇਹ ਸਰਵੇਲੈਂਸ ਚੱਲ ਰਹੀ ਹੈ ਹਲੇ ਕਾਸੋ ਜਿਹੜੇ ਹੈ ਉਹ ਪੁਆਇੰਟ ਆਫ ਸੇਲ ਤੇ ਚੱਲਦੇ ਆ ਤੇ ਇਹਦੇ ਨਾਲ ਹੀ ਅਸੀਂ ਹੌਲੀ-ਹੌਲੀ ਤੁਹਾਨੂੰ ਰਿਜ਼ਲਟਸ ਦਵਾਂਗੇ ਜਿਹਦੇ ਵਿੱਚ ਅਸੀਂ ਇਹਨਾਂ ਦੇ ਬਰਥਡੇਸ ਮਗਲਾਰਾ ਕਰਤੀ ਜਾਵਾਂਗੇ ਐਗਜ਼ੈਕਟ ਫਿਗਰ ਤਾਂ ਹਲੇ ਇਸ ਟਾਈਮ ਮੇਰੇ ਕੋਲ ਨਹੀਂ ਹੈ ਪਰ ਪਿਛਲੇ 4-5 ਦਿਨਾਂ ਚ ਅਸੀਂ ਕੋਈ ਕਮਰਸ਼ੀਅਲ ਕੁਆਂਟੀਟੀ ਤਾਂ ਨਹੀਂ ਕੀਤੀ ਪਰ ਅਸੀਂ ਕਾਫੀ ਅਫਿਊਜ਼ ਫੜੇ ਵੀ ਹੈਗੇ ਕਈਆਂ ਤੇ 60 ਤੇ 10 ਦੇ ਕਲੰਗਰੇ ਵੀ ਦਿੱਤੇ ਤੇ ਐਗਜ਼ੈਕਟ ਕੁਆਂਟੀਟੀ ਇਸ ਟਾਈਮ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਤੁਹਾਨੂੰ ਦੱਸ ਜੀ ਸਾਡਾ ਸੁਨੇਹਾ ਹੀ ਹੈ ਕਿ ਜੇ ਤੁਹਾਡੇ ਕੋਲ ਕੋਈ ਡਰੱਗਸ ਦੀ ਇਨਫੋਰਮੇਸ਼ਨ ਹੈ ਜਾਂ ਕੋਈ ਇਲੀ}{|\text{ਸੈਟ}} \text{ਟਰਾਫਿਕਿੰ ਤੁਸੀਂ ਕਦੇ ਵੀ ਪੁਲਿਸ ਨੂੰ ਜਾਂ ਕਿਸੇ ਵੀ ਲਾਅਨਫੋਰਸਮੈਂਟ ਏਜੰਸੀ ਨੂੰ ਰਿਪੋਰਟ ਕਰ ਸਕਦੇ ਹੋ ਕਿ ਕਿ ਇਹ ਬੜੇ ਹੀ ਸੰਵੇਦਨਸ਼ੀਲ ਮਸਲੇ ਆ ਪੂਰੇ ਵਰਲਡ ਲਈ ਕਾਹੀਂ ਜਿੰਨੂੰ ਨੋਟੀਫਾਈ ਕੀਤਾ ਗਿਆ ਹੈ ਇੰਟਰਨੈਸ਼ਨਲ ਰੇ ਅਗੇਨਸਟ ਡਰਗ ਅਬਯੂਸ ਐਂਡ ਇਲੀਸਟ੍ਰਕਟ ਟ੍ਰਾਫਿਕ ਜਿਵੇਂ ਤੁਹਾਡੇ ਪੱਤਰਕਾਰਾਂ ਨੇ ਸਾਨੂੰ ਸਵਾਲ ਕੀਤਾ ਹੈ ਕਿ ਕਾਸੋ ਚੱਲ ਰਿਹਾ ਹੈ ਇੱਕ ਤਾਂ ਸਾਡੇ ਕਾਸੋ ਵੀ ਚੱਲ ਰਿਹਾ ਹੈ ਤਾਂ ਸਾਡੇ ਸਰਪ੍ਰਾਈਜ਼ ਰੇਟਸ ਵੀ ਚੱਲ ਰਿਹਾ ਹੈ ਉਹਦੇ ਨਾਲ ਸਾਡਾ ਜਿਹੜਾ ਐਨਡੀਪੀਐਸ ਪ੍ਰਾਪਰਟੀ ਜਿਹੜੇ ਸਮਗਲਰਸ ਹੈ ਉਹਨਾਂ ਦੀ ਪ੍ਰਾਪਰਟੀ ਅਟੈਚ ਦੀ ਵੀ ਮੁਹਿੰਮ ਚੱਲ ਰਹੀ ਹੈ ਇਸ ਤਰ੍ਹਾਂ ਸਾਡੇ ਕਈ ਸਾਰੇ ਉਪਰਾਲੇ ਆ ਜੀ ਅੱਗੇ ਅਸੀਂ ਯੂਥ ਨੂੰ ਹੁਣ ਜਿਹੜੇ ਸਕੂਲ ਕਾਲਜਸ ਬਣ ਗਏ ਅਸੀਂ ਯੂਥ ਨੂੰ ਪਾਰਟਿਸਿਪੇਟ ਕਰਨ ਲਈ ਅੱਗੇ ਕੁਝ ਹੋਰ ਸਪੋਰਟਸ ਇਵੈਂਟਸ ਵੀ ਕਰਾਵਾਂਗੇ ਤੇ ਡਰਗਸ ਦੇ ਅਵੇਰਨੈਸ ਲਈ ਅਸੀਂ ਕੋਈ ਡਰਾਮਾ ਵਗੈਰਾ ਕਰਾਵਾਂਗੇ ਸੋ ਥੈਟ ਵੱਤੋ ਵੱਤੋ ਕਮਿਊਨਿਟੀ ਇਹੋ ਜਿਹਾ ਸਾਡੇ ਨਾਲ ਪਾਰਟਿਸਿਪੇਟ ਕਰੇ ਜੀ ਮੈਂ ਆਪਣੇ ਜ਼ਿਲ੍ਹੇ ਦੀ ਗੱਲ ਕਰ ਰਹਾ ਤਾਂ ਇਸ ਇਸ ਸਾਲ ਹੀ ਅਸੀਂ 4 ਡਰਗ ਸਮਗਲਰ ਦੀ ਪ੍ਰਾਪਰਟੀ ਫ੍ਰੀਜ਼ ਕਰਾ ਚੁੱਕੇ 68 ਐਨਡੀਪੀਐਸ ਰਹਿ ਤੇ ਪਿਛਲੇ ਸਾਲ ਅਸੀਂ 11 ਐਦਾਂ ਦੇ ਸਮਗਲਰ ਦੀ ਪ੍ਰਾਪਰਟੀ ਅਟੈਚ ਕਰ ਚੁੱਕੇ ਹਾਂ ਹਾਂਜੀ ਮੈਂ ਅੱਜ ਸੰਝੇ ਘਰ ਦੀ ਖੜੀ ਆ ਇਹ ਸੰਝੇ ਘਰ ਨੀਲੋ ਪੁਰ ਤੋਂ ਅੰਗੇ 40 ਕਿਲੋਮੀਟਰ ਤੇ ਆ ਢੰਡੇ ਪਿੰਡ ਦੀ ਜੋ ਹੈ ਇਹ ਇਹ ਸੰਝੇ ਘਰ ਉਹ ਸੰਝੇ ਘਰ ਹੈ ਜਿੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਟੀਵੀਆਂ ਹੁੰਦੀਆਂ ਨੇ ਇੰਡੀਆ ਨੇ ਪੌਸਿਬਿਲਿਟੀ ਜਿੰਮੇ ਅੱਜ ਨਸ਼ਿਆਂ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਨਿਕਲਿਆ ਮੈਂ ਸੰਝੇ ਘਰ ਦੀ ਕਮੇਟੀ ਮੈਂਬਰ ਐ ਤੇ ਮੈਨੂੰ ਮੈਸੇਜ ਮਿਲਿਆ ਕਿ ਅੱਜ ਮੈਰਾਥਨ ਦੌੜ ਹੈ ਪਰ ਮੈਨੂੰ ਡਿਟੇਲਸ ਤੇ ਕੁਝ ਨਹੀਂ ਸੀ ਪਤਾ ਕਿਉਂਕਿ ਮੈਂ ਕਈ ਦਿਨਾਂ ਤੋਂ ਬਾਹਰ ਸੀ ਤੇ ਮੈਂ ਗੜੀ ਦੇ ਪੋਰਟ ਤੋਂ ਮੇਥੋਂ ਤੱਕ ਮੈਂ ਤੇ ਮੇਰੇ ਹਸਬੰਦ ਸਰਜਾਰ ਸਿੰਘ ਭੰਗੂ ਸਾਂਝਾ ਕਰਦੀ ਟੀਮ ਵੱਲੋਂ ਉਥੇ ਮੈਰਾਥਨ ਦੌੜ ਦੇ ਸ਼ਾਮਲ ਹੋਏ ਤੇ ਨਸ਼ਿਆਂ ਦੇ ਖਿਲਾਫ ਜੋ ਰੈ ਮਗਟੀ ਜਾ ਰਹੀ ਹੈ ਮੈਨੂੰ ਇਹ ਲੱਗਦਾ ਕਿ ਸਭ ਤੋਂ ਪਹਿਲਾਂ ਲੋਕਾਂ ਨੂੰ ਮਾਨਸਿਕ ਤੌਰ ਤੇ ਤਿਆਰ ਕਰਨ ਦੀ ਲੋੜ ਹੈ ਸਾਡੇ ਜੂਥਰੂ ਉਹਨਾਂ ਦੀ ਡਾਈਟ ਦਾ ਖਿਆਲ ਹੋ ਗਏ ਸਾਡੀਆਂ ਜਿਹੜੀਆਂ ਤੰਗੀਆਂ ਦਰਸ਼ੀਆਂ ਫ੍ਰਸਟ੍ਰੇਸ਼ਨ ਖਾਸ ਕਰਕੇ ਜਦੋਂ ਅਸੀਂ ਇਹੋ ਜਿਹੇ ਕੈਂਪ ਲਾਵਾਂਗੇ ਜਾਂ ਇਸ ਤਰੀਕੇ ਨਾਲ ਜੂਥਰੂ ਤਿਆਰ ਕਰਾਂਗੇ ਫਿਰ ਅਸੀਂ ਜਦੋਂ ਸਾਰਿਆਂ ਤੇਰਾ ਜਦੋਂ ਇਹ ਇਮਾਨਦਾਰੀ ਨਾਲ ਕੰਮ ਕਰਨੀ ਹੈ ਜਿਵੇਂ ਘਰ ਦੇ ਪੇਰੈਂਟਸ ਤੋਂ ਲੈ ਕੇ ਸਰਕਾਰ ਆਪਣੇ ਐਫਰਟਸ ਕਰੇ ਆਲਾ ਦਾਲਾ ਆਪਣਾ ਹੋਣਾ ਚਾਹੀਦਾ ਹੈ ਜੁਥ ਆਪਣਾ ਐਫਰਟਸ ਕਰੇ ਜੁਥ ਨੂੰ ਅਸੀਂ ਕਿੱਧਰ ਨੂੰ ਲਾਉਣੇ ਆ ਉਹਨਾਂ ਦੇ ਹੱਥਾਂ 'ਚ ਰੋਜ਼ਗਾਰ ਦੇਣਾ ਚਲੋ ਜਿਹੜਾ ਅੱਜ ਕਦਮ ਪੁੱਟਿਆ ਇਹ ਵੀ ਵਧੀਆ ਅੱਜ 26 ਜੂਨ ਦਾ ਦਿਨ ਹੈ ਖਾਸ ਦਿਨ ਦੇ ਤੌਰ ਤੇ ਮਨਾਇਆ ਜਾਂਦਾ ਤੇ ਮੈਨੂੰ ਇਹ ਲੱਗਦਾ ਹੈ ਕਿ ਸਚੇਤ ਹੋਣ ਦੀ ਲੋੜ ਹੈ ਖਾਸ ਕਰਕੇ ਜੁਥ ਨੂੰ ਜਾਂ ਘਰਾਂ ਦੇ ਵਿੱਚ ਮਾਪਿਆਂ ਨੂੰ ਮਾਹੌਲ ਦੇਣ ਦਾ ਚਾਹਵਨ ਤੇ ਮੈਨੂੰ ਬਹੁਤ ਚੰਗਾ ਲੱਗਿਆ ਮੈਂ ਵੀ ਹਿੱਸਾ ਬਣੀ ਆ ਤੇ ਆ ਅ ਅੱਜ ਆਪ ਨੇ ਮਰਗੰਦਾ ਉਤੇ ਸ਼ਾਮਲ ਹੋਇਆ ਮੈਨੂੰ ਬਹੁਤ ਚੰਗਾ ਲੱਗ ਰਿਹਾ ਕਿਉਂਕਿ ਸਵੇਰੇ ਸਵੇਰੇ ਵੀ ਸਾਰੇ ਲੋਕਾਂ ਨੂੰ ਸਵੇਰੇ ਜਲਦੀ ਉੱਠ ਕੇ ਖੁਸ਼ਹਾਲ ਹਵਾ 'ਚ ਸਾਹ ਲੈਣਾ ਖੁਸ਼ਹਾਲ ਹਵਾ ਸੀ ਤਾਂ ਹੀ ਪ੍ਰਾਪਤ ਕਰ ਸਕਦੇ ਬਹੁਤ ਸਾਰੇ ਰੁੱਖ ਲਾਵਾਂਗੇ ਦੇਖੋ ਪ੍ਰਸ਼ਲੇ ਜਨਾਬ ਦੇ ਵਿੱਚ ਪਾਣੀ ਘਟ ਰਿਹਾ ਉਹ ਵੀ ਇਸੇ ਨਾਲ ਹੀ ਜੁੜਦਾ ਜਦੋਂ ਅਸੀਂ ਮਾਨਸਿਕ ਤੌਰ ਤੇ ਤਿਆਰ ਹੋਵਾਂਗੇ ਤਾਂ ਅਸੀਂ ਉਸ ਤੇ ਵੀ ਤਾਂ ਹੀ ਕੰਟਰੋਲ ਕਰ ਪਾਵਾਂਗੇ ਜਿਹੜਾ ਅੱਜ ਦਾ ਇਹ ਸਟੈਪ ਲੈਣਾ ਪੜਸ ਵੱਲੋਂ ਮੈਨੂੰ ਬਹੁਤ ਚੰਗਾ ਲੱਗਿਆ ਤੇ ਇਹ ਭਾਗੀਦਾਰ ਬਣ ਕੇ ਮੈਨੂੰ ਹੋਰ ਵੀ ਚੰਗਾ ਲੱਗਿਆ ਸਾਂਝੇ ਕਰ ਲਈ ਇਹ ਬਾਣ ਵਾਲੀ ਗੱਲ ਹੈ ਕਿ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਹੋ ਇਕੱਠੇ ਹੋ ਕੇ ਆਪਾਂ ਜੀ ਉਸ ਨਾਲ ਗੱਲ ਕਰ ਸਕਿਆ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਨੌਜਵਾਨ ਮੈਸੇਜ ਆਵਦ ਰਹੇ ਵਿੱਚ ਬਹੁਤ ਡੁੱਪੀ ਉਹਨਾਂ ਨੂੰ ਵੀ ਮੈਸੇਜ ਉਹਨਾਂ ਨੂੰ ਇਹੀ ਮੈਸੇਜ ਮੈਂ ਲੈ ਕੇ ਕਹਿ ਚੁੱਕੀ ਆ ਕਿ ਸਭ ਤੋਂ ਪਹਿਲਾਂ ਇਹ ਜ਼ਿੰਦਗੀ ਆ ਜਿਹੜੀ ਬਹੁਤ ਕੀਮਤੀ ਆ ਇਸ ਜ਼ਿੰਦਗੀ ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ ਸਾਨੂੰ ਇਹ ਬਿਲਕੁਲ ਆਪਣੇ ਆਪ ਦਾ ਰਿਵਿਊ ਕਰਨਾ ਚਾਹੀਦਾ ਕਿ ਅਸੀਂ ਨਸ਼ਾ ਕਿਉਂ ਕਰਦੇ ਆ ਅਸੀਂ ਇਕੱਲਾ ਆਪਣੇ ਆਪ ਨੂੰ ਨਿਖਤਮ ਕਰ ਰਹੇ ਸਾਡੇ ਸਮਾਜ ਦੇ ਬਹੁਤ ਵੱਡਾ ਕਲੰਕ ਹੈ ਸਾਨੂੰ ਆਪਣੇ ਸਾਡੇ ਇਤਿਹਾਸ ਤੋਂ ਸਾਡੇ ਗੁਰੂਆਂ ਤੋਂ ਸਾਡੇ ਦੇਸ਼ ਭਗਤਾਂ ਤੋਂ ਇਹ ਗੱਲ ਸਿੱਖਣੀ ਚਾਹੀਦੀ ਹੈ ਜਦੋਂ ਅਸੀਂ ਕਿਤਾਬਾਂ ਨਾਲ ਜੁੜਾਂਗੇ ਜੋ ਤੋਂ ਮੈਂ ਇਹ ਕਹੂੰਗੀ ਕਿ ਜਦੋਂ ਅਸੀਂ ਕਿਤਾਬਾਂ ਨਾਲ ਜੁੜਨਗੇ ਕਿ ਸਾਡਾ ਪਿੱਛੇ ਇਤਿਹਾਸ ਕੀ ਸੀ ਤਾਂ ਉਹੀ ਗੱਲ ਆ ਗਈ ਕਿ ਮਾਨਸਿਕ ਤੌਰ ਤੇ ਉਹਨਾਂ ਤਿਆਰ ਕਰਨ ਦੀ ਲੋੜ ਹੈ ਤੇ ਮੈਂ ਜ਼ੋਰ ਵੀ ਇਹੀ ਸੁਨੇਹਾ ਦੇ ਦਿੰਨੀ ਆ ਕਿ ਪਿੰਡ-ਪਿੰਡ ਦੇ ਵਿੱਚ ਤੁਸੀਂ ਆਪਣੇ ਕਲੱਬ ਬਣਾਓ ਲਾਹਿਰੇ ਨਹੀਂ ਪੜਾਓ ਕਿਤਾਬਾਂ ਨਾਲ ਜੁੜੋ ਕਿਤਾਬਾਂ ਨਾਲ ਜੁੜ ਕੇ ਇਹ ਜਿਹੜੀ ਨਾਮਰਾਜ਼ ਬਿਮਾਰੀ ਹੈ ਲਾਣਤ ਹੈ ਜਿਹੜੀ ਇਸ ਕਲੰਕ ਨੂੰ ਪਜੜੂਗੀ